ਤਾਂ ਬਈ ਸਾਰੇ ਦੱਸਦੇ ਇਹ ਉਤਨੀ ਬਣਾਓ,
ਨਾਲ ਦੇ ਸਾਰੇ ਮੀਟਿੰਗ ਕਰਕੇ ਉਰੇ ਸਾਨੂੰ ਕਰ
ਜਾਂ ਫਿਰ ਤੁਸੀਂ ਇਹ ਕਹੋ ਵੀ 600 ਤੋਂ 200 ਨਹੀਂ ਫਰੀ, ਫਿਰ ਉੱਤੇ 5 ਦਾ ਬੱਚੇ ਆਪਾਂ
ਮੂਹਰੇ ਆ ਸਾਡੇ ਬੰਦੇ ਦੀ ਪਰਚੀ ਕੱਟਦੀ, ਦੋ ਬੰਦੇ ਸਾਡੇ ਉੱਥੋਂ ਲਿਆ, ਸਮਝ ਗਏ? ਉਹ ਆ ਨਾਲੇ ਸਕੂਟਰੀ ਦੂਜੀ ਹੈ, ਠੀਕ ਹੈ। ਅਸੀਂ ਕਹਿੰਦੇ ਆ ਯਾਰ, ਜੇ ਘੱਟੋ ਘੱਟ ਜ਼ਿਆਦਾ ਬੰਦਾ ਜਦੋਂ ਕਹਿੰਦਾ ਵੀ ਮੈਂ ਯਾਰ ਜਥੇਬੰਦੀ ਦਾ ਆਗੂ ਆ ਜਾਂ ਵਰਕਰ ਆ, ਫਿਰ ਤੁਹਾਨੂੰ ਉਹਦੇ ਨਾਲ ਕੀ ਹਰਜ ਆ?
ਫਿਰ ਜਦੋਂ ਬਈ ਵੀਡੀਓ ਦੇਖੂ ਅਗਲਾ ਵੀ ਜੇ 6 ਫੁੱਟ ਤੋਂ ਤੁਹਾਡੇ ਵਿੱਚ ਆ ਕੇ ਫਿਰ ਤੂੜੀ ਦਾ ਅਸਲਾ ਠੋਕ ਵੀ ਨਹੀਂ ਸਾਰੀ ਦਾ ਫਿਰ
ਤੁਸੀਂ ਉਹਨੂੰ ਕਹੋ ਵੀ ਜਾ ਬ੍ਰਦਰ। ਜੇ ਤੁਸੀਂ ਉਹਦੇ ਨਾਲ ਅੜੀ ਕਰੋਗੇ, ਲੜੋਗੇ, ਦੇਖੋ ਸਾਡਾ ਕੁਝ ਨਹੀਂ ਜਾਣਾ, ਸਿੱਧੀ ਜੀ ਗੱਲ ਹੈ। ਤੁਹਾਨੂੰ ਇਹ ਲੱਗਦਾ ਹੋਵੇ, ਅਸੀਂ ਚਾਹੁੰਦੇ ਹਾਂ ਵੀ ਤੁਹਾਡਾ ਨੁਕਸਾਨ ਨਾ ਹੋਵੇ, ਤੁਸੀਂ ਪੈਸੇ ਭਰ ਰੱਖੇ।
ਇਹ ਸੋਚਣ ਵਾਲੀ ਸਰਕਾਰ ਨੂੰ ਕਰਨੀ ਚਾਹੀਦੀ ਸੀ।
ਜੇ ਅਸੀਂ ਇਹ ਫੈਸਲਾ ਕਰ ਲਿਆ, ਅਸੀਂ ਇੱਕ ਪਿੰਡ ਰੋਜ਼ ਲਾ ਦਿਆ ਕਰਾਂਗੇ, ਤੁਹਾਡਾ ਬਣ ਕੀ ਜਾਊਗਾ?
ਅਸੀਂ ਨਹੀਂ ਕਹਿੰਦੇ ਵੀ ਤੂੜੀ ਲਾਓ, ਗੁਰੂ ਗ੍ਰੰਥ ਦਾ ਮੰਦਰ, ਪਰ ਇਹ ਸਰਕਾਰ ਨੂੰ ਕਹਿੰਦੇ ਵੀ ਤੁਹਾਡੀ ਪਾਲਿਸੀ ਲਾਓ।
ਸਮਝ ਗਏ ਗੱਲ? ਘੱਟੋ ਘੱਟ ਯਾਰ ਬੋਲਣ ਦੀ ਤਮੀਜ਼ ਤਾਂ ਠੀਕ ਹੋਣੀ ਚਾਹੀਦੀ ਹੈ। ਦੇਖੋ ਪਹਿਲਾਂ ਸੰਗਰੂਰ ਵਾਲਿਆਂ ਨੇ ਪੰਗਾ ਲਿਆ, ਕਿੰਨਾ ਜਿਹਾ ਨੁਕਸਾਨ ਹੋਇਆ।
ਪਾਲਿਸੀ ਉਹੀ ਜੀ ਹੋਵੇ ਜਿਹੜੀ ਕਹਾਂ ਜਦੋਂ ਯਾਦ ਨਾ ਹੋਵੇ।
ਸੰਗਰੂਰ ਵਾਲਿਆਂ ਦੀ ਇਹੀ ਬੋਲ ਬਣੀ ਸੀ, ਉਲਟਾ ਸਾਡੇ ਸਾਰੇ ਆਗੂ ਦੇ ਇੱਟਾਂ ਰੋੜੇ ਚਲਾਤੇ।
ਅਗਲੀ ਗੱਲ ਜਿਹੜੀ ਸਰਕਾਰ ਨੇ ਹੁਣ
ਹੁਣ ਐ ਕਿ ਸਾਡੇ ਕੋਲ ਕੁਛ ਹੈ ਹੀ ਨਹੀਂ ਸੀ, ਅਸੀਂ ਵੀ ਜਾਣਦੇ ਤੇ ਚਲਾਉਣ ਤੋਂ ਸਾਰਾ ਕੁਛ, ਪਰ ਅਸੀਂ ਫਿਰ ਵੀ ਉਹ ਸਿਆਣਪ ਤੋਂ ਰੋਕ ਕੇ ਬੰਦੇ ਮੈਂ ਵੀ ਨਹੀਂ ਯਾਰ, ਆਪਾਂ ਨਹੀਂ ਇਹ ਕੰਮ ਕਰਨਾ।
ਚੰਗੀ ਗੱਲ ਕੀਤੀ ਹੈ ਵੀ ਅਸੀਂ 30 ਤਰੀਕ ਦੇ ਅੱਜ ਦੀ ਤਰੀਕ ਇਹ ਜਿਹੜੀ 37 ਤਰੀਕ ਦੇ ਜਵਾਬ ਕੱਢੋਗੇ 1600 ਪੇਜ ਦੀ ਪੰਚਾਇਤ ਨਾਲ ਆਪਾਂ ਲੋਕੀ ਮੰਗਦੇ ਨੇ
ਸਾਡੇ ਆਗੂਆਂ ਦੀਆਂ ਪੱਗਾਂ ਲੈ ਬੁਰੇ ਹਾਲ, ਫਿਰ ਨਾਲੇ ਤਾਂ ਪਰਚਾ ਕਰਾਇਆ ਵੀ ਅਸੀਂ ਉਹ ਵੀ ਛੱਡਿਆ ਵੀ ਯਾਰ ਗਰੀਬ ਬੰਦੇ, ਫਿਰ ਨਾਲੇ ਗਲਤੀਆਂ ਮੰਨੀਆਂ, ਫਿਰ ਉਹਦਾ ਫਾਇਦਾ ਕੀ? ਉਹਦੇ ਨਾਲੋਂ ਬਿਹਤਰ ਇਹ ਹੈ ਵੀ ਯਾਰ ਜਦੋਂ ਬੰਦਾ
ਚਲੋ ਮੇਨ ਗੱਲ
ਆਪਾਂ ਲੋਕੋ ਖੱਟਾ ਲੈ ਆਏ ਆ।
ਕੋਈ ਆ ਕੇ ਕਹਿੰਦਾ ਵੀ ਯਾਰ ਐਂ ਕਰਕੇ ਮੈਂ ਫਲਾਣੀ ਜਥੇਬੰਦੀ ਦਾ
14 ਮਹੀਨੇ ਹੋ ਗਏ
ਤੁਹਾਨੂੰ ਇੱਕ ਨੰਬਰ ਪ੍ਰੋਵਾਈਡ ਕਰਾ ਦਿੰਦਾ, ਉਹਦੇ ਵਿੱਚ ਇਹੀ ਹੈ ਪ੍ਰਧਾਨ ਜੀ,
ਆਗੂ ਆ, ਵਰਕਰ ਆ, ਫਿਰ ਘੱਟੋ ਘੱਟ ਉਹ ਤਾਂ ਉਹ ਹੋਵੇ ਨਾ।
4 ਮਹੀਨੇ ਉੱਪਰ ਵੀ ਟੱਪ ਗਏ, ਸੋਚ ਕੇ ਆਏ ਆ
ਨੰਬਰ ਪ੍ਰੋਵਾਈਡ ਕਰਾ ਦਿੰਦਾ। ਜੇ ਤੁਹਾਨੂੰ ਅਸੀਂ ਵੀ ਨਹੀਂ ਕਹਿੰਦੇ ਕੋਈ ਫਾਲਤੂ ਬੰਦਾ ਮਿਸਯੂਜ਼ ਕਰੇ, ਠੀਕ ਹੈ, ਨੰਬਰ ਪ੍ਰੋਵਾਈਡ ਹੋ ਜਾਂਦਾ, ਇਹਨਾਂ ਦੇ ਕਹਿੰਦਾ ਨੰਬਰ ਲੈ ਲਓ।
ਜਿਹੜਾ 9 ਤੋਂ ਲਾ ਕੇ 2024 ਤੱਕ ਚੰਡੀਗੜ੍ਹ ਦੇ ਵਿੱਚ ਨਾਕਾ ਲਾ ਗਿਆ ਸੀ ਤੇ ਕਿਸੇ
ਲੇਕਿਨ ਇੱਕ ਚੀਜ਼ ਜ਼ਰੂਰ ਹੈ, ਦੇਖੋ ਚਾਹੇ ਇਹ ਹੈ ਚਾਹੇ ਆਮ ਪਬਲਿਕ ਹੈ, ਮਿਸਬਿਹੇਵ ਕਿਸੇ ਨਾਲ ਨਹੀਂ। ਇਹ ਮੁੰਡਿਆਂ ਨੂੰ ਚੰਗੀ ਤਰ੍ਹਾਂ ਬਰੀਫ ਕਰ ਲਓ।
ਪਰਮਿੰਦਰ, ਮੈਂ ਕਰਦਾ
ਵੀ
ਠੀਕ ਹੈ।
ਕੋਈ
ਜਥੇਬੰਦੀ ਦਾ ਇਕੱਠੇ ਹੋ ਗਏ
ਮੈਨੂੰ ਕਹੋਗੇ ਮੈਂ ਕਹਿ ਦਿੰਦਾ ਸਾਰਿਆਂ ਨੂੰ, ਸਾਰੇ ਮੁੰਡੇ ਆਪਣੇ ਬੁਲਾ ਲਿਓ।
ਆਹੀ ਮੁੰਡੇ ਨੇ ਜੀ, ਆਹੀ ਮੁੰਡੇ ਨੇ ਸਾਰੇ।
ਅਸੀਂ ਧਰਨਾ ਲਗਾ ਕੇ ਗਏ
ਠੀਕ ਹੈ, ਐਕਸਟਰਾ ਇੱਕ ਆਪਣੇ ਯਾਰ ਕਿਸੇ ਨੂੰ ਬੈਠਣ ਨਾ ਦਿਆ।
ਆਏ।
ਠੀਕ ਹੈ।
ਕਿਉਂਕਿ ਤੁਸੀਂ ਆਲਰੇਡੀ ਵੋਟ ਦੀ ਮੰਗ ਲੈ ਕੇ ਆਏ ਹੋ।
ਦੇਖੋ ਜਿਹੜਾ ਕੋਈ ਜੌਬ ਕਰਦਾ, ਤੁਸੀਂ ਕਰਦੇ ਹੋ, ਤੁਸੀਂ ਤਾਂ ਸਿੰਸੀਅਰ ਹੋ, ਠੇਕੇ ਦੇ ਪੈਸੇ ਭਰੇ ਨੇ, ਸਾਰੇ ਉੱਪਰ ਰੋਜ਼ਗਾਰ ਕਰਕੇ ਖੜੇ ਨੇ ਉਰੇ।
ਤੁਸੀਂ ਸਾਡੇ ਤੇ ਲਾਠੀ ਚਾਰਜ ਕੀਤਾ, ਸਾਡੇ 200 ਸਾਧਨ ਬੰਦੇ ਤੇ 200 250 ਬੰਦੇ ਦੇ ਕੇਸ ਪਾਏ, 4000 ਕੇਸ ਪਾਏ ਜ਼ਮੀਨ ਜਿਹੜੀ ਕਿਤੇ ਜਮਾਨਤੀ
ਉਹ ਗੱਲ ਅਸੀਂ ਸਮਝਦੇ ਹਾਂ। ਕਈ ਵਾਰ ਕੋਈ ਉਹੀ ਦੋ ਯਾਰ ਦੋਸਤ ਆ ਗਿਆ, ਉਹਨੂੰ ਨਹੀਂ ਪਤਾ ਹੁੰਦਾ ਕਿਵੇਂ ਬੋਲਣਾ, ਠੀਕ ਹੈ ਨਾ? ਜਿੱਥੇ ਆਪਣਾ ਰੋਜ਼ਗਾਰ ਹੈ ਉਹਨੂੰ ਵਧੀਆ ਤਰੀਕੇ ਨਾਲ ਚਲਾਓ, ਮਾੜਾ
ਹੁਣ ਸਰ
ਨਾ ਹੋਵੇ,
ਚੰਗਾ ਕਿਸੇ ਨੂੰ ਬੋਲਣਾ ਨਹੀਂ।
ਪਤਾ ਕੀ ਹੁਣ
ਜਿੱਥੇ ਕੋਈ ਡਾਊਟ ਆਊਗਾ ਅਸੀਂ ਵੀ ਹੈਗੇ ਹਾਂ ਉਸ ਚੀਜ਼ ਲਈ, ਇਹ ਵੀ ਹੈਗੇ ਨੇ ਜਥੇਬੰਦੀ ਵਾਲੇ ਦਾ
ਸਾਰੇ ਆਗੂਆਂ ਨੇ ਅੰਦਰ ਜਾਣਾ ਸਮਾਨ ਕਰ ਲਿਆ।
ਨਾਲੇ ਯਾਰ
ਨੰਬਰ ਲੈ ਲਓ।
ਬਹੁਤ ਜਥੇਬੰਦੀਆਂ
ਅਸੀਂ ਯਾਰ ਕਹਿੰਦੇ ਸੁਣੇ ਲੱਗਦੇ। ਮੇਰੀ ਗੱਲ ਸੁਣੋ, ਸਾਨੂੰ ਸਾਰਾ ਪਤਾ ਲੈਂਦਾ। ਹੁਣ ਤੁਸੀਂ ਖੜੇ ਹੋ,
ਜਿਹੜੀ ਜਿਹੜੀ
ਮੁੰਡਾ ਨਵਾਂ ਹੈ,
ਅਸੀਂ ਉਹਨੂੰ ਕਿਵੇਂ ਕਹਦਾ ਵੀ ਤੁਹਾਡਾ ਨਸ਼ਾ
ਕਹਿੰਦੀ ਹੈ ਵੀ ਅਸੀਂ ਹੋਰ ਵੱਡੇ
ਉਹਨੂੰ 2 ਦਿਨ ਹੀ ਹੋਏ ਸੀ, ਉਹਨੂੰ ਪਤਾ ਨਹੀਂ ਸੀਗਾ।
ਲਗਾਇਆ?
ਹੋਰ ਵੱਡਾ ਕੋਈ ਨਹੀਂ ਕੀ ਭਾਲਤੀ ਹੈ।
ਹੁਣ ਪਤਾ ਕਿ ਜਦੋਂ ਬੰਦਾ ਕੋਈ ਨਸ਼ੇ ਨਾਲ ਖੜ ਕੇ ਗੱਲ ਕਰਦਾ ਸਾਡੇ ਨਾਲ, ਸਾਨੂੰ ਪਤਾ ਲੱਗ ਜਾਂਦਾ ਵੀ ਬੰਦਾ ਨਸ਼ਾ ਕੀਤਾ ਹੋਇਆ।
ਉਸ
ਹੁਣ ਉਹ ਜਿਹੜਾ ਮੁੰਡੇ ਨੇ ਗੱਡੀ ਘੇਰੀ ਹੈ,
ਸਰ
ਤਰੀਕੇ ਦੇ ਵਿੱਚ
ਉਹ ਨਸ਼ੇ ਨਾਲ ਪੂਰਾ ਟੁੰਨ ਸੀ, ਫਿਰ ਕੀ ਅਸੀਂ ਕਹੀਏ ਉਹਨੂੰ?
ਤੁਹਾਨੂੰ ਮੈਂ ਦੱਸਦਾ ਜੀ, ਤੁਹਾਨੂੰ ਮੈਂ ਦੱਸਦਾ ਜੀ, ਹੁਣ ਕਈ ਬਜ਼ੁਰਗ ਪਿੰਡਾਂ ਚੋਂ ਆਉਂਦੇ ਨੇ ਹਨਾ ਜੀ, ਕੋਈ ਵੀ ਹਨਾ, ਅਸੀਂ ਕਹਿੰਦੇ ਨੇ ਵੀ ਸਰ ਮੋਟਰਸਾਈਕਲ ਸਟੈਂਡ ਦੇ ਬਾਹਰ ਹੀ ਲਾ ਜਾਓ, ਅਸੀਂ ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਤੁਸੀਂ ਉਹ ਬੱਸਾਂ ਦਾ ਸਾਧਨਾਂ ਦਾ ਬਿਲਕੁਲ ਵੱਖ ਕਰਤਾ ਜਿੱਥੇ ਤੁਸੀਂ ਕਰੋ। ਲੋਕਾਂ ਨੇ ਖਬਰਾਂ ਦੇਖੀਆਂ,
ਕਈ ਵਾਰ ਉਹ ਜਿੱਦ ਕਹਿਣਾ ਉਹ ਜਿੱਥੇ ਮੈਡੀਸਨ ਮਿਲਦੀ ਆ ਨਸ਼ੇ ਵਾਲੀ, ਉੱਥੇ ਲਾ ਕੇ ਖੜ ਜਾਂਦੇ ਨੇ।
20 ਲੱਖ ਰੁਪਇਆ ਸਰਕਾਰ ਨੇ ਦਿੱਤਾ, 20 ਲੱਖ 4 ਦਿਨਾਂ ਦੇ ਵਿੱਚ।
ਹੁਣ ਉੱਥੇ ਮੁੰਡੇ ਕੁੰਡੇ ਆਉਂਦੇ ਨੇ ਹਨਾ ਚਿੱਟੇ ਤੋਂ, ਮੋਟਰਸਾਈਕਲ ਉੱਥੋਂ ਲੈ ਜਾਂਦੇ ਨੇ।
ਤੇ ਤੁਸੀਂ ਸਾਧਨ ਬਣਾਓ
ਉਹ ਫਿਰ ਸਾਡੇ ਕੋਲੇ ਆਉਂਦੇ ਨੇ ਵੀ ਹਾਂ ਭਾਈ, ਅਸੀਂ ਕਹਿਣੇ ਆ ਵੀ ਤੁਸੀਂ ਸਾਡੇ ਸਟੈਂਡ ਤੇ ਲਾਉਣਾ ਸੀ ਵੀ ਇੱਥੇ ਬਾਹਰ ਅਸੀਂ ਪਰਚੀ ਵੀ ਨਹੀਂ ਕੱਟਦੇ, ਵੀ ਪਰਚੀ ਵੀ ਸਾਡੇ ਸਟੈਂਡ ਤੇ ਲਾ ਜਾਓ, ਵੀ ਉੱਥੇ ਚੱਕਿਆ ਜਾਂਦਾ ਫਿਰ
ਇਹ ਆਗੂਆਂ ਦੇ ਕਿ ਸਾਡੇ ਪੈਸੇ ਪਏ ਹੋਏ ਸੀ ਕਰੀ ਸਾਰੇ ਲਿਹਾਜ਼ ਕਰਾ ਲਏ, ਕਈਆਂ ਛੱਤ ਰਿਹਾਜ਼ ਕਰਾਏ,
ਸਹੀ ਗੱਲ ਹੈ।
ਸਾਡੇ ਤੇ ਸਾਰਾ ਐਕਸ਼ਨ ਆਉਂਦਾ ਜੀ।
ਦੇਖੋ ਉਹ ਤਾਂ ਤੁਹਾਡੀ ਗੱਲ ਸਹੀ ਹੈ, ਪਰ ਨਾ ਇਹ ਵੀ ਹੁੰਦਾ ਰਿਹਾ ਹੈ ਵੀ ਜਦ ਜਿਹੜਾ ਬੰਦਾ ਪਰਚੀ ਨਹੀਂ ਕਟਾਉਂਦਾ, ਉਹ ਮੋਟਰਸਾਈਕਲ ਤੇ ਲਾ ਗਿਆ, ਉਹ ਚ ਖਿਆਲ ਰੱਖਦੇ।
ਉਹੀ ਤੁਹਾਡੀ ਜਥੇਬੰਦੀ ਦਾ ਲੱਕਾਂ ਦੇ ਕੇ ਤਿੰਨ ਦਿਨ ਤੁਹਾਡੀ ਸੂਬਾ ਕਮੇਟੀ ਮੀਟਿੰਗ ਤੇ ਮੁੱਦੇ ਦੇ ਵਿੱਚ
ਸਾਡੇ ਦੋ ਬੰਦਿਆਂ ਦੇ ਮੋਟਰਸਾਈਕਲ ਚੋਰੀ ਹੋਇਆ ਇਸ ਤਰ੍ਹਾਂ, ਠੀਕ ਹੈ ਗੱਲ। ਸਾਨੂੰ ਉਹ ਬੰਦੇ ਨੇ ਦੱਸਿਆ ਵੀ ਅਸੀਂ ਪਰਾਂ ਲਾਤਾ ਜੀ ਸਾਹਮਣੇ, ਉੱਥੋਂ ਬੰਦਾ ਸਾਡਾ ਮੋਟਰਸਾਈਕਲ ਚੋਰੀ ਕਰਾ ਜਦੋਂ ਅਸੀਂ ਮੁੜ ਕੇ ਸਾਡਾ ਮੋਟਰਸਾਈਕਲ ਲਾਤੇ।
ਜਦੋਂ ਮੈਂ ਚੰਡੀਗੜ੍ਹ ਦੀ ਗੱਲ ਕੀਤੀ ਸੀ ਸਰਕਾਰ ਦੇ ਤਰੀਕੇ ਦਾ, ਜਦੋਂ ਗੱਲ ਸੁਣੀ ਤੇ ਨਵਾਂ ਚੰਡੀਗੜ੍ਹ ਦੇ ਵਿੱਚ,
ਮਤਲਬ ਆਹ ਇੱਕ ਕਿਸਮ ਦੇ ਕੰਮ ਵੀ ਹੁੰਦੇ ਆ। ਸਾਡੀ ਇਹ ਹੈ ਵੀ ਯਾਰ ਤੁਸੀਂ ਜ਼ਿੰਮੇਵਾਰ ਹੋ, ਦੋ ਦੇਖੋ ਖੜੇ ਹੋ, ਜ਼ਿੰਮੇਵਾਰੀ ਤੁਹਾਡੀ ਬਣਦੀ ਹੈ।
ਫਿਰ ਤੁਹਾਡੇ ਪ੍ਰਧਾਨ ਜੀ ਨੇ ਵੀਡੀਓ ਪਾਈ ਵੀ ਤੁਸੀਂ ਆਪਣੀ ਤਿਆਰੀ ਕਰੋ, ਅਸੀਂ
ਦੇਖੋ ਤੁਹਾਡਾ ਇਹਨਾਂ ਦਾ, ਦੇਖੋ ਜਿਹੜਾ ਦੂਜਾ ਬੰਦਾ ਆ ਕੇ ਕੋਈ ਵਿਗਾੜੂਗਾ, ਉਹਦਾ
ਉਦੋਂ ਨਾ ਮੈਂ ਹਾਂਜੀ
ਆਪਣੀ ਤਿਆਰੀ ਕਰਕੇ ਆਵਾਂਗੇ।
ਕੁਝ ਨਹੀਂ ਜਾਣਾ।
ਬਾਈ ਨੇ ਕੰਪਲੇਂਟ ਪਾਈ ਸੀ ਉਦੋਂ ਸਾਡੀ 2 ਸਾਲ
ਮੈਂ ਉਹੀ ਕਹਿਣਾ ਵੀ ਦੇਖੋ ਅਸੀਂ ਜਾਣਾ ਤੁਹਾਡਾ ਵੀ ਤੇ ਦੇਖੋ ਤੁਹਾਡਾ ਤਾਂ ਨਿਪਟ
ਚਲੋ ਛੱਡੋ,
ਫਿਰ ਚੁੱਪ
ਗਿਆ, ਅਸੀਂ ਹਸਪਤਾਲ
ਹਾਂ
ਸੈਕਟਰੀ ਦੇ ਜ਼ਿਆਦਾ ਪੰਜਾਬ ਹੋ
ਜਾਣਾ ਸੀ ਹੁਣ 2 ਘੰਟੇ ਉੱਥੇ ਵੀ ਲਾਉਣ, ਤਾਂ ਅਸੀਂ ਕਿਹਾ ਵੀ ਚਲ ਉਰੇ ਬੁਲਾ ਲੈਣੇ ਆ,
ਠੀਕ ਹੈ।
ਉਹ ਤੁਹਾਨੂੰ ਜਗ੍ਹਾ ਦੇਣੀ
ਵੀ ਚੱਲ ਉਰੇ ਕਿਹਾ ਚੰਗਾ ਵੀ ਕਾਹਨੂੰ ਕਹਿਣਾ ਤਾਂ ਅਸੀਂ ਇਹਨਾਂ ਵਾਸਤੇ
ਇਹ ਗੱਲ ਦਾ
ਹਾਂ ਜੀ, ਕੋਈ
ਵੀ ਤੇ ਐਸਡੀਓ ਸਾਹਿਬ ਨੂੰ,
ਚੱਲੀ ਗਿਆ।
ਨਹੀਂ, ਸਾਡੇ ਕੋਲ ਬੇਫਿਕਰ ਹੋ ਜਾਓ ਜੀ।
ਸਾਨੂੰ ਐਸਡੀਓ ਸਾਹਿਬ ਮਿਲੇ ਨਹੀਂ। ਪਤਾ ਕੀ ਹੈ, ਅਸੀਂ ਯਾਰ ਤੁਹਾਡੇ ਨਾਲ ਲੜਦੇ ਬੋਲਦੇ ਸੋਹਣੇ ਨਹੀਂ ਲੱਗਦੇ, ਸਹੀ ਜੀ ਗੱਲ ਪੁੱਛਦੇ ਹੋ, ਸਾਨੂੰ ਮਜਬੂਰ ਹੀ ਕਰਨਾ ਪਿਆ।
ਸਾਰਾ ਉਹ ਤੁਸੀਂ ਕਿਹਾ ਉਹਨਾਂ ਕਰਕੇ ਆਏ ਹੋ। ਚਰਚਾ ਆਪਣੀ ਚੱਲੀ ਦੇਖਾਂ ਦੇ ਵਿੱਚ
ਅਰਨਾ ਪਤਾ ਕੀ, ਅਸੀਂ ਇਹੋ ਜਿਹੇ ਛੋਟੇ ਕੰਮਾਂ ਦੇ ਧਰਨੇ ਲਈ ਸਾਡਾ ਤਾਂ ਫਿਰ ਇਹੀ ਹੋ ਜਾਊਗਾ।
ਵੀ ਚੰਡੀਗੜ੍ਹ ਦੇ ਵਿੱਚ ਆ ਜਿਹੜੇ ਰਾਜੇਵਾਲ ਦਾ ਸੁਤੰਤਰ ਮੋਰਚਾ ਫੇਰ ਕੋਈ ਕੀਤਾ ਜਾਂ ਸ੍ਰੀ ਬੰਦਾ ਤੇ ਵਾਲੇ ਸੰਸਥਾ ਕਰੋ,
ਸਾਡੇ ਕੋਲ ਬਹੁਤ ਵੱਡੀਆਂ ਲੜਾਈਆਂ ਪਈਆਂ ਨੇ, ਅਸੀਂ ਲੜਾਈਆਂ ਛੋਟੀਆਂ ਵੀ ਲੜਦੇ ਆ, ਇਹ ਨਹੀਂ ਵੀ ਕੱਲੀਆਂ ਸਾਡੀਆਂ ਨੇ ਲੜਾਈਆਂ, ਅਸੀਂ ਸਾਰਿਆਂ ਹੀ ਲੜਦੇ ਹਾਂ। ਪਰ ਨਾ ਜਿਹੜਾ ਮੁੰਡਾ ਉਰੇ ਕੋਈ ਰੱਖਦੇ ਹੋ ਉਹ ਜ਼ਿੰਮੇਵਾਰੀ ਤੁਹਾਡੀ ਹੈ, ਉਸ ਤਰ੍ਹਾਂ ਦਾ ਬੰਦਾ ਰੱਖੋ ਜਿਹੜਾ ਕੋਈ ਨਸ਼ਾ ਪੱਤਾ ਨਹੀਂ ਕਰਦਾ, ਕੋਈ ਨਹੀਂ ਵਰਤਦਾ, ਉਸ ਤਰ੍ਹਾਂ ਦਾ ਬੰਦਾ ਸੇਫ
ਉਹਨਾਂ ਨੂੰ ਨਾ ਕਰੋ ਦੇ ਆਏ ਉੱਤੇ ਗਰਾਊਂਡ ਤੋਂ ਤੇ ਤੁਸੀਂ ਮਾਰਚ ਕਰਦੇ ਹੋ ਚਾਹੇ ਸਾਨੂੰ ਪਤਾ
ਖਾਸ ਕਰਕੇ ਨਾ ਜਿਹੜਾ ਮੁੰਡਾ ਨਵਾਂ, ਜਿਵੇਂ ਇਹਨਾਂ ਨੇ ਕਿਹਾ ਨਵਾਂ
ਬਿਠਾਓ।
ਆਹ ਸਰਕਾਰ
ਆਇਆ,
ਨਵਾਂ ਹੈ
ਨੇ ਉਹ 30%
ਉਹਨੂੰ ਪਹਿਲਾਂ ਸਮਝਾ ਲਿਆ ਯਾਰ, ਸਮਝਾ ਕੇ ਡਿਊਟੀ
ਜਿੱਥੇ ਉਹਦੀ ਗੱਡੀ ਗਿਰੀ ਗਈ, ਨਵਾਂ
ਲਗਾਇਓ
ਕਰਵਾਓ ਯਾਰ,
ਮੁੰਡਾ ਆਇਆ ਸੀ, ਉਹਨੂੰ ਪਤਾ ਨਹੀਂ।
ਨਹੀਂ ਮੈਂ ਚਲੋ ਇਹ ਨਹੀਂ ਕਹਾਂ
ਇਹਦੇ ਲਈ ਅਸੀਂ ਸੌਰੀ ਮੰਗਦੇ।
ਸਮਝਾ ਕੇ ਕਰਾ ਦੇ, ਕੋਈ ਗੱਲ ਨਹੀਂ।
ਮੰਨਦਾ ਯਾਰ, ਮੇਰੀ ਗੱਲ ਸੁਣ ਲੈ ਯਾਰ, ਫਿਰ ਪਤਾ ਕੀ
ਕੋਈ ਸੋਨਾ ਸੋ ਦਾ ਨਹੀਂ ਹੈ, ਉਹ
ਬਸ ਤੁਸੀਂ ਨਾ ਜੀ ਇਹ ਅਨਾਉਂਸਮੈਂਟ ਕਰ ਦਿਓ ਵੀ ਜਿਹੜੇ ਵੀ ਚਲੋ ਜੱਥੇਬੰਦੀ ਵਾਲਾ
ਐ ਅੜਨਾ ਉਹ
ਇੱਕ ਚੰਗੀ
ਹਸਪੀਟਲ ਆ ਰਹੇ ਨੇ, ਹਾਂ ਠੀਕ ਹੈ, ਸਟੈਂਡ ਤੇ ਲਾ ਦਿਓ ਵੀ ਪਰਚੀ ਨਹੀਂ ਕੱਟਣੀ
ਤਾਂ ਚਲੋ ਅਸੀਂ ਬੋਲਾਂਗੇ ਸਾਰਾ ਕੁਝ, ਕੋਈ ਗੱਲ ਨਹੀਂ। ਮੈਂ
ਉਹ ਸਾਰੀ ਪੜ੍ਹ
ਅਸੀਂ। ਪਤਾ ਕੀ
ਕਿਹਾ ਉਹ ਅਸੀਂ ਬੋਲ
ਆਪਾਂ ਨੇ,
ਹੈ ਜੀ, ਜਦੋਂ ਬਾਹਰੋਂ ਕੋਈ ਚੱਕ ਕੇ ਲੈ ਜਾਂਦਾ ਜੀ।
ਦਿਆਂਗੇ।
ਬਿਲਕੁਲ ਠੀਕ ਹੈ ਗੱਲ, ਇਹ ਤਾਂ ਸਿਆਣੀ ਗੱਲ ਹੈ।
ਮੈਂ ਤੁਹਾਡੀ
ਉਹਦੇ ਚ ਕਿੰਨੀਆਂ
ਠੀਕ ਹੈ ਜੀ।
ਯਾਰ ਇਹ ਗੱਲ ਅਸੀਂ ਸਹਿਮਤ ਹਾਂ ਵੀ ਯਾਰ ਠੀਕ ਹੈ, ਜੇ ਚੋਰੀ ਹੁੰਦਾ ਤੁਹਾਡੀ ਜ਼ਿੰਮੇਵਾਰੀ ਉੱਤੇ ਬਣਦੀ, ਠੀਕ
ਕਮੀਆਂ ਨੇ ਤੇ ਕਿੰਨੀਆਂ ਤੁਹਾਡੇ ਗੱਲਾਂ ਲਵੇ ਲਾਉਣੇ ਹੈਗੀਆਂ ਨੇ
ਹਾਂ,
ਹੈ ਗੱਲ।
ਤੁਹਾਡੇ ਹੱਥ ਦੀਆਂ।
ਵਰਨਾ ਇਹ ਹੈ ਵੀ ਜਿਹੜਾ ਬੰਦਾ ਨਵਾਂ ਰੱਖਦੇ ਉਹਨੂੰ ਸਮਝਾਇਆ ਕਰੋ ਇਹ ਗੱਲਾਂ, ਉਹਨੂੰ ਕਿਹਾ ਕਰੋ ਵੀ ਇਸ ਤਰ੍ਹਾਂ ਯਾਰ ਜਿਹੜਾ ਵੀ ਜਥੇਬੰਦੀ ਦਾ ਬੰਦਾ ਆਉਂਦਾ ਉਹਦੇ ਕੋਲ ਸਾਡੀ ਨਿਸ਼ਾਨੀਆਂ ਨੇ ਤਕਰੀਬਨ, ਬੈਜ ਹੋ ਜਾਂਦੇ ਆ, ਝੰਡੇ ਵੀ ਹੁੰਦੇ ਆ,
ਉਹਨੇ ਜੋ ਜਿੰਨੀਆਂ ਹੱਥ ਨੇ ਸਾਰੀ ਚਿੱਠੀਆਂ ਕੱਢ ਲਈ, ਉਹਦੇ ਨਾਲ ਲੀਗਲ ਵੀ ਵਧੀਆ ਸੀ।
ਹਾਂਜੀ ਹਾਂਜੀ,
ਬਾਲਿਆਂ ਦੇ ਸਾਡੇ ਪੱਗਾਂ ਵੀ ਨੇ, ਪਰਨੇ ਵੀ ਨੇ, ਸਾਡੇ ਤਾਂ ਉਹੀ ਨਿਸ਼ਾਨੀਆਂ ਨੇ ਸਾਰਿਆਂ ਦੀਆਂ, ਠੀਕ ਹੈ ਗੱਲ।
ਉਹ ਹੁਣ ਸਰਕਾਰ ਨਾਲ ਬੈਠਣ ਨਹੀਂ ਦੇਣੀ ਹੈ, ਆਪਣੀ ਜਥੇਬੰਦੀ
ਅਸੀਂ ਇਕੱਲਾ ਉਰੇ ਨਹੀਂ, ਹੁਣ ਪੰਜਾਬ ਤੋਂ ਬਾਹਰ ਤੱਕ ਟੋਲ ਤੇ ਜਾਂਦੇ ਆ, ਕਿਤੇ ਹਰਿਆਣੇ ਵਾਲੇ ਵੀ
ਫੇਰ ਕੋਈ ਡਾਊਟ ਹੁੰਦਾ ਉਹਨੂੰ ਨੰਬਰ ਦੇ ਦਿੰਦੇ ਨੇ।
ਆਪਾਂ ਸਰਕਾਰ ਤੋਂ ਵੀ ਨਹੀਂ, ਤੇ ਦੂਜੀਆਂ ਜਥੇਬੰਦੀਆਂ ਨੂੰ ਭੇਜੀਆਂ ਨੇ ਉਹ ਸਰਕਾਰ ਨੇ।
ਟੋਲ ਨਹੀਂ ਕਰਦੇ। ਜਦੋਂ ਪੰਜਾਬ ਦੇ ਫਿਰਦੇ ਹੋ, ਪੰਜਾਬ 'ਚ ਵੀ ਇਹੀ ਕੁਛ ਹੋਈ ਜਾਂਦਾ, ਫਿਰ ਤਾਂ ਵਧੀਆ ਨੀ ਲੱਗਦਾ ਸਾਨੂੰ, ਆਪ ਨੂੰ ਬੇਸ਼ਰਮੀ ਹੁੰਦੀ ਵੀ ਯਾਰ ਐਡੇ ਕੰਮ ਪਿੱਛੇ ਧਰਨਾ ਲਾਈਏ।
ਉਹ ਜਿੱਥੇ ਕਹਿੰਦੀ ਬੰਦੇ ਕਦੋਂ ਲਾਗੂ ਕਰਦੇ ਨੇ।
ਠੀਕ ਹੈ, ਇਹ ਧਿਆਨ ਰੱਖਣਾ।
ਠੀਕ ਹੈ ਜੀ।
ਆਖਰ ਨੂੰ ਗੱਲ ਜਿਹੜੇ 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 ਮੁੰਡੇ
ਨੰਬਰ ਦੇ ਦਿਓ ਪ੍ਰਧਾਨ ਜੀ।
ਹੁਣ ਜਿੰਨੀਆਂ ਗੱਲਾਂ
ਤੁਸੀਂ ਇੱਥੇ ਖੜਾਉਂਦੇ ਹੋ,
ਹਾਂ ਰਾਮੀ,
ਆਪਣੇ ਹੱਕ ਦੀਆਂ ਭੇਜੀਆਂ ਨੇ,
ਸਮਝ ਗਏ ਤੂੰ ਗੱਲ? ਅਸੀਂ ਦੋਨੇ ਖੁਦ ਤੇ
ਠੀਕ ਹੈ ਜੀ।
ਕੀ ਉਹ
ਉਹ ਤਾਂ
ਆ ਜਾ, ਬਸ ਨਿਬੜ
ਸਰਕਾਰ ਲਾਗੂ
ਸਾਨੂੰ ਜ਼ਿਮੀਂਦਾਰ
ਗਿਆ, ਆ ਜਾ।
ਕਰਦੀ ਹੈ।
ਜੇ ਉਹ ਸਾਨੂੰ
ਸਰ ਨੰਬਰ ਬੋਲਿਓ ਤੁਹਾਡਾ।
ਉਹਦੀ ਤਿਆਰੀ ਵਾਸਤੇ
ਜ਼ਿੰਮੇਵਾਰ ਹੈ, ਸਾਡੀ ਪਹਿਚਾਣ ਹੈ, ਸਾਨੂੰ ਇਹ
ਮੇਰਾ 81460
ਜਿਵੇਂ ਮਾਲਕ ਨੇ ਬੋਲਿਆ ਦੀ ਕੋਸ਼ਿਸ਼ ਤੇ
ਉਹ ਕਰਦੇ ਨੇ ਆਮ ਗੱਲ ਕੀ
814।
ਵੈਸੇ ਨੰਬਰ ਨੋਟ ਕਰ।
60।
ਨੰਬਰ ਨੋਟ ਕਰ।
30।